ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਅਫਸਰਸ਼ਾਹੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ।
ਪੰਜਾਬ ਦੇ Ludhiana ਦੇ ਵਿੱਚ ਅੱਜ ਜਿਹੜੇ ਕੱਚੇ ਮੁਲਾਜ਼ਮ ਨੇ ਅਤੇ ਸਫਾਈ ਕਰਮਚਾਰੀ ਮੁਲਾਜ਼ਮ ਨੇ, ਉਹਨਾਂ ਨੇ ਅੱਜ ਰੋਸ ਪ੍ਰਗਟ ਕੀਤਾ ਵਾ ਮਿਊਨਿਸਪਲ ਕਾਰਪੋਰੇਸ਼ਨ ਜ਼ੋਨ 3 ਦੇ ਬਾਹਰ। ਉਹਨਾਂ ਦਾ ਇਹ ਕਹਿਣਾ ਵਾ ਕਿ ਜਿਹੜੇ ਡੰਪ ਨੇ, ਜਿਸ 'ਤੇ ਅਸੀਂ ਕੂੜਾ ਡੋਰ ਟੂ ਡੋਰ ਕੂੜਾ ਚੱਕਦੇ ਹਾਂ ਲੋਕਾਂ ਦਾ, ਤੇ ਉਹ ਕੂੜਾ ਜਿਹੜੇ ਅਸੀਂ ਡੰਪ ਦੇ ਵਿੱਚ ਰੱਖਦੇ ਹਾਂ, ਪਰ ਉਸ ਡੰਪ ਦੇ ਹਾਲਾਤ ਕਾਫੀ ਗੰਭੀਰ ਹਨ। ਅਸੀਂ ਕਈ ਵਾਰੀ ਅਧਿਕਾਰੀਆਂ ਨੂੰ, ਅਸੀਂ ਕਈ ਵਾਰੀ ਪ੍ਰਸ਼ਾਸਨ ਨੂੰ ਬੇਨਤੀ ਕੀਤੀ ਹੈ ਕਿ ਇਸ ਨੂੰ ਜਲਦ ਤੋਂ ਜਲਦ ਠੀਕ ਕੀਤਾ ਜਾਵੇ, ਪਰ ਕੋਈ ਵੀ ਜਿਹੜੀ ਅਧਿਕਾਰੀ ਨੇ ਜਾਂ ਪ੍ਰਸ਼ਾਸਨ ਆ, ਉਹਨਾਂ ਦੇ ਸਿਰ ਤੇ ਕੋਈ ਵੀ ਜੂੰ ਜਿਹੜੀ ਹੈ ਨਹੀਂ ਖਿਸਕਦੀ। ਇਹ ਇੱਕ ਮਾਮਲਾ ਕੀ ਹੈ, ਪੂਰਾ ਜਾਣਕਾਰੀ ਲੈਂਦੇ ਹਾਂ। ਕਦੋਂ ਤੋਂ ਇਹ ਚੱਲ ਰਿਹਾ ਮਾਮਲਾ, ਕਦੋਂ ਤੋਂ ਇਹ ਸਭ ਕੁਝ ਇਹ ਸਿਲਸਿਲਾ ਹੋ ਰਿਹਾ ਵੈ, ਇਹ ਸਾਰੀ ਜਾਣਕਾਰੀ ਵਿਕਾਸ ਜਿਹੜੇ ਮੇਰੇ ਨਾਲ ਜੁੜੇ ਨੇ ਉਹਨਾਂ ਨਾਲ ਜਾਣਦੇ ਹਾਂ। ਕੀ ਮਾਮਲਾ ਕੀ ਹੋਇਆ ਅੱਜ ਤੁਸੀਂ ਕਾਰਪੋਰੇਸ਼ਨ ਜ਼ੋਨ 3 ਦੇ ਬਾਹਰ ਬਹਿ ਕੇ ਧਰਨਾ ਦਿੱਤਾ?
ਸਰ, ਮੈਂ ਵਿਕਾਸ ਢਲੋੜ, ਪੰਜਾਬ ਪ੍ਰਧਾਨ ਵਿਸ਼ਵ ਵਾਲਮੀਕੀ ਸਮਾਜ ਤੋਂ ਅਤੇ ਡੋਰ ਟੂ ਡੋਰ ਮਜ਼ਦੂਰ ਏਕਤਾ ਸੰਗਠਨ ਦਾ ਜਨਰਲ ਸੈਕਟਰੀ ਵੀ ਹਾਂ ਮੈਂ।
ਜੀ। ਹੂੰ।
ਅੱਜ 26 ਤਰੀਕ ਤੋਂ ਪਿਛਲੇ ਆਪਣਾ ਸੰਘਰਸ਼ ਚੱਲਦਾ ਪਿਆ ਵਾ, ਜਿਹਦੇ ਵਿੱਚ ਘਰਾਂ ਦਾ ਕੂੜਾ ਜਿਹੜੇ ਚੱਕਦੇ ਆ ਡੋਰ ਟੂ ਡੋਰ ਵਾਲੇ, ਤੇ ਲੋਕ ਬੜੇ ਪਰੇਸ਼ਾਨ ਹੋ ਰਹੇ ਆ।
ਹੂੰ। ਜੀ। ਜੀ।
ਪਿਛਲੇ 10-10 ਦਿਨ ਤੋਂ ਕੂੜਾ ਨਹੀਂ ਚੱਕਿਆ ਗਿਆ ਘਰਾਂ ਦਾ।
ਹੂੰ।
ਉਹਦੇ ਵਜੋਂ ਅੱਜ ਜਿਹੜਾ ਵਾ ਆਪਾਂ ਧਰਨਾ ਪ੍ਰਦਰਸ਼ਨ 6 ਜ਼ੋਨ ਤੇ ਲਾਇਆ ਵਾ।
ਜੀ।
ਤੇ ਅਫਸਰਸ਼ਾਹੀ ਜਿਹੜੀ ਆ ਉਹ ਸਾਡੀ ਗੱਲ ਨਹੀਂ ਸੁਣ ਰਹੀ।
ਜੀ।
ਸਰਕਾਰ ਸਾਡੀ ਇੰਨੀ ਵਧੀਆ ਵਾ, ਸਰਕਾਰ ਸਾਡਾ ਸਾਥ ਦੇਣ ਨੂੰ ਤਿਆਰ ਆ, ਪਰ ਇਹ ਜਿਹੜੇ ਆ ਅਫਸਰ ਜਿਹੜੇ ਆ, ਇਹ ਜਿਹੜੇ ਆਪਣੇ ਕੋਆਪਰੇਟ ਨਹੀਂ ਕਰ ਰਹੇ ਸਾਡੇ ਨਾਲ।
ਜੀ।
ਹਾਂਜੀ, ਉਦੋਂ ਬਾਅਦ ਕੀ ਹੋਇਆ ਵਾ?
ਕਿੰਨੀ ਕੁ ਦੇਰ ਤੋਂ ਜੀ, ਕਿੰਨੀ ਕੁ ਦੇਰ ਤੋਂ ਤੁਹਾਡਾ ਸੰਘਰਸ਼ ਚੱਲ ਰਿਹਾ ਵੈ, ਕਿੰਨੀ ਕੁ ਦੇਰ ਤੋਂ ਤੁਹਾਨੂੰ ਮੁਸ਼ਕਿਲਾਂ ਦਾ ਸਾਹਮਣਾ ਆ ਰਿਹਾ ਵੈ ਤੇ ਕਿਉਂ ਪ੍ਰਦਰਸ਼ਨ ਕੀਤਾ ਜਾ ਰਿਹਾ ਵੈ?
ਹਾਂਜੀ।
ਕੱਚੇ ਕਿੰਨੀ ਦੇਰ ਤੋਂ ਕੱਚੇ ਹੋ ਤੇ ਕਿੰਨੇ ਓਵਰਏਜ ਵਿੱਚ ਨੇ?
ਸਰ, ਇਹਦੇ ਵਿੱਚ ਕੱਚੇ ਦੇ ਪੱਕਿਆਂ ਦਾ ਕੋਈ ਮਸਲਾ ਨਹੀਂ ਹੈਗਾ ਆਪਣਾ।
ਹੂੰ।
ਇਹਦੇ ਵਿੱਚ ਮਸਲਾ ਜਿਹੜਾ ਘਰਾਂ ਦਾ ਕੂੜਾ ਚੱਕਦੇ ਆ ਪ੍ਰਾਈਵੇਟ ਬੰਦੇ, ਉਹ ਮਸਲਾ ਵਾ।
ਜੀ।
ਇਹ ਪਿਛਲੇ ਮਹੀਨੇ ਤੋਂ ਚੱਲ ਰਿਹਾ ਵਾ। ਇਹਨਾਂ ਨੇ ਪਿਛਲੇ ਸਾਲ ਨਹਿਰ, ਗਿੱਲਾ ਨਹਿਰ ਤੇ ਡੰਪ ਸੀਗਾ ਓਪਨ, ਉਹ ਬੰਦ ਕਰਾਤਾ ਤੇ ਕਾਰਪੋਰੇਸ਼ਨ ਦੇ ਅਫਸਰਾਂ ਨੇ ਸਾਨੂੰ ਲਾਰਾ ਦਿੱਤਾ ਵੀ ਤੁਹਾਨੂੰ ਆਪਾਂ ਦਾਣਾ ਮੰਡੀ 'ਚ ਡੰਪ ਬਣਾ ਕੇ ਦੇ ਦਾਂਗੇ।
ਜੀ।
ਉਹ ਹਲੇ ਤੱਕ ਨਹੀਂ ਬਣਾਇਆ ਗਿਆ ਇਹਨਾਂ ਤੋਂ। ਦੂਜੀ ਗੱਲ ਜੀ, ਆ ਹੁਣ ਮੱਛੀ ਮਾਰਕੀਟ ਦੇ ਪਾਵਾ ਹਸਪੀਟਲ ਦੇ ਬੈਕ ਸਾਈਡ ਤੇ ਜਿਹੜਾ ਡੰਪ ਆ, ਇਹ ਵੀ ਇਹ ਬੰਦ ਕਰ ਰਹੇ ਆ। ਇਹਨੂੰ ਵੀ ਕਹਿ ਰਹੇ ਆ ਵੀ ਇਹ ਦੂਜਾ ਬਣਾ ਕੇ ਦੇਵਾਂਗੇ, ਇਹ ਵੀ ਨਹੀਂ ਇਹਨਾਂ ਨੇ ਬਣਾ ਕੇ ਦੇਣਾ। ਜਿੱਦਾਂ ਉਹ ਨਹੀਂ ਬਣਾਇਆ, ਉੱਦਾਂ ਇਹਨਾਂ ਨੇ ਇਹ ਵੀ ਨਹੀਂ ਬਣਾਉਣਾ। ਉਹਦੇ ਕਰਕੇ ਅਸੀਂ ਅੱਜ ਪ੍ਰਦਰਸ਼ਨ ਕਰ ਰਹੇ ਹਾਂ ਤੇ ਜੇ ਸਾਡੀ ਗੱਲ ਮੰਨ ਲੈਂਦੇ ਆ ਤਾਂ ਅਸੀਂ ਚਲੇ ਜਾਵਾਂਗੇ ਵਾਪਸ, ਨਹੀਂ ਤਾਂ ਅੱਜ ਅਸੀਂ ਕੂੜੇ ਦੇ ਜਿਹੜੇ ਰੇੜੇ ਆ ਉਹ ਸੀ ਜ਼ੋਨ ਦੇ ਬਾਹਰ ਹੀ ਸਿੱਟਾਂਗੇ।
ਸਰ, ਕੀ ਕਾਰਨ ਹੈ ਇਹ ਡੰਪ ਨਾ ਬਣਵਾਉਣ ਦਾ ਤੇ ਡੰਪ ਬੰਦ ਕਰਨ ਦਾ?
ਇਹ ਕੋਈ ਕੰਪਨੀ ਆਈ ਹੈ ਜੀ, ਜਿਹਦਾ ਕਾਰਪੋਰੇਸ਼ਨ ਨਾਲ ਕੋਈ ਠੇਕਾ ਹੋਇਆ ਵਾ ਤੇ ਇਹਨੇ ਲਾਏ ਆ ਕੰਪੈਕਟਰ ਸ਼ਹਿਰ ਦੇ ਵਿੱਚ। ਜਿੰਨਾ ਚਿਰ ਮੈਨੂੰ ਕੋਈ ਨੌਲੇਜ, ਮੇਰੀ ਨੌਲੇਜ ਦੀ ਗੱਲ ਆਈ ਆ ਵੀ 93 ਕੰਪੈਕਟਰ ਜਿਹੜੇ ਆ ਕਾਰਪੋਰੇਸ਼ਨ ਨੂੰ ਕਹੇ ਸੀਗੇ ਵੀ ਤੁਸੀਂ ਲਾਣੇ ਆ ਸ਼ਹਿਰ ਦੇ ਵਿੱਚ, ਜਦ ਕਿ ਲਾਏ ਇਹਨਾਂ ਨੇ ਸਿਰਫ 32 ਆ।
ਜੀ।
ਹਾਂਜੀ, ਤੇ ਆਪਾਂ ਨੂੰ ਲੋੜ ਜ਼ਿਆਦਾ ਦੀ ਆ, 93 ਤੋਂ ਵੀ ਜ਼ਿਆਦਾ ਦੀ ਲੋੜ ਆ ਆਪਾਂ ਨੂੰ, ਪਰ ਇਹਨਾਂ ਨੇ ਲਾਏ ਸਿਰਫ ਹਲੇ ਤੱਕ 32 ਆ, ਜਿਹਦੇ ਕਰਕੇ ਘਮਾਸਾਨ ਹੋ ਰਿਹਾ। ਪੂਰੇ ਸ਼ਹਿਰ ਦੇ ਵਿੱਚ ਹਾਹਾਕਾਰ ਮਚੀ ਹੋਈ ਆ ਕੂੜੇ ਦੀ।
ਸਰ, ਕਿੰਨੇ ਕੁ ਕੱਚੇ ਮੁਲਾਜ਼ਮ ਜਾਂ ਪੱਕੇ ਮੁਲਾਜ਼ਮ ਨੇ ਵਿੱਚ? ਕਿਉਂਕਿ ਕੱਚੇ ਮੁਲਾਜ਼ਮ ਦਾ ਵੀ ਕਾਫੀ ਹੰਗਾਮਾ ਹੈ ਅਤੇ ਰੋਲਾ ਪੈ ਰਿਹਾ ਸੀਗਾ।
ਸਰ, ਇਹ ਮੈਕਸੀਮਮ ਜਿੰਨੇ ਵੀ ਆ ਕੱਚੇ ਮੁਲਾਜ਼ਮ ਹੀ ਆ, ਇਹ ਪ੍ਰਾਈਵੇਟ ਕੰਮ ਕਰਦੇ ਜਿਹੜੇ ਘਰਾਂ ਤੋਂ ਕੂੜਾ ਚੱਕਦੇ ਆ। ਤੇ ਪੱਕੇ ਮੁਲਾਜ਼ਮ ਜਿਹੜੇ ਰੋਡਾਂ ਤੋਂ ਚੱਕਦੇ ਆ, ਉਹ ਵੀ ਵਿੱਚ ਹੈਗੇ ਆ।
ਪੱਕੇ ਹੋਣ ਦੀ ਵੀ ਮੰਗ ਕੀਤੀ ਗਈ ਸੀ ਤੁਹਾਡੇ ਕੋਲੋਂ? ਸਰ,
ਜਿਹੜੇ ਗਲੀਆਂ ਦਾ ਕੂੜਾ ਚੱਕਦੇ ਆ, ਢੇਰੀਆਂ ਚੱਕਦੇ ਆ, ਉਹ ਵੀ ਹੈਗੇ ਆ।
ਪੱਕੇ ਹੋਣ ਦੀ ਵੀ ਤੁਹਾਨੂੰ ਮੰਗ ਕੀਤੀ ਗਈ ਸੀ ਤੁਹਾਡੇ ਤੋਂ?
ਆਪਾਂ ਕਦੇ ਪੱਕੇ ਹੋਣ ਦੀ ਕੋਈ ਡਿਮਾਂਡ ਨਹੀਂ ਕੀਤੀ ਜੀ ਸਰਕਾਰ ਤੋਂ, ਨਾ ਹੀ ਆਪਾਂ ਕੋਈ ਫੈਸਿਲਿਟੀ ਮੰਗਦੇ ਆ। ਆਪਾਂ ਸਿਰਫ ਇਹੀ ਗੱਲ ਕਰਦੇ ਆ ਵੀ ਤੁਸੀਂ ਸਾਨੂੰ ਡੰਪ ਬਣਾ ਕੇ ਦੇ ਦਿਓ, ਸਾਨੂੰ 2 ਪੁਆਇੰਟ ਤੁਸੀਂ ਜੇ ਬੰਦ ਕੀਤੇ ਆ ਤੇ 2 ਪੁਆਇੰਟ ਸਾਨੂੰ ਬਣਾ ਕੇ ਦੇ ਦੇ ਦਿੱਤੇ ਜਾਣ ਤੇ ਆਪਾਂ ਆਪਣੇ ਸੋਲੂਸ਼ਨ ਸਾਰੇ ਹੋ ਜਾਣਗੇ।
ਠੀਕ ਹੈ ਜੀ। ਤੇ ਕਿ ਜੇ ਸੋਲੂਸ਼ਨ ਨਾ ਹੁੰਦੇ ਹੋਏ ਫਿਰ ਉਸ ਤੋਂ ਬਾਅਦ ਕੀ ਕੀਤਾ ਜਾਏਗਾ ਜੀ?
ਫਿਰ ਸਰ ਆਪਾਂ ਨੂੰ ਸੜਕਾਂ ਤੇ ਉਤਰਨਾ ਪਊਗਾ, ਆਪਾਂ ਸੜਕਾਂ ਤੇ ਵੀ ਉਤਰਾਂਗੇ, ਜੋ ਵੀ ਕੋਈ ਸੰਘਰਸ਼ ਆਪਾਂ ਨੂੰ ਕਰਨਾ ਪਿਆ ਆਪਾਂ ਕਰਾਂਗੇ, ਹੋਰ ਤੇਜ਼ ਤੀਬਰ ਤੋਂ ਤੀਬਰ ਸੰਘਰਸ਼ ਕਰਨ ਨੂੰ ਆਪਾਂ ਤਿਆਰ ਹਾਂ।
ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ ਜਾਣਕਾਰੀ ਲਈ।
Thank you sir, thank you.
ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਕੱਚੇ ਮੁਲਾਜ਼ਮ ਅਤੇ ਸਫਾਈ ਕਰਮਚਾਰੀ ਡੋਰ ਟੂ ਡੋਰ ਮਜ਼ਦੂਰ ਏਕਤਾ ਸੰਗਠਨ ਕਿਸ ਤਰ੍ਹਾਂ ਸੰਘਰਸ਼ ਕਰਦੀ ਹੋਈ ਨਜ਼ਰ ਆ ਰਹੀ ਹੈ, ਕਿਸ ਤਰ੍ਹਾਂ ਆਪਣਾ ਰੋਸ ਪ੍ਰਗਟ ਕਰਦੀ ਹੋਈ ਨਜ਼ਰ ਆ ਰਹੀ ਹੈ। ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ, ਜਿਹੜੇ ਡੰਪ ਕੂੜੇ ਦੇ ਬਣਾਏ ਨੇ ਉਹ ਕਿੱਥੇ ਨੇ, ਕਿਉਂ ਬੰਦ ਕੀਤੇ ਜਾ ਰਹੇ ਨੇ? ਸਵਾਲ ਵੱਡੇ ਖੜੇ ਹੋ ਰਹੇ ਨੇ। ਕਿੰਨੀ ਕਿੰਨੀ ਕੁ ਦੂਰ ਅਸੀਂ ਕੂੜਾ ਸੁੱਟਣ ਜਾਈਏ, ਇੰਨੀ ਇੰਨੀ ਦੂਰ ਗਰਮੀ ਦੇ ਵਿੱਚ, ਤਪਦੀ ਗਰਮੀ ਦੇ ਵਿੱਚ ਕਿੱਥੇ ਕਿੱਥੇ ਅਸੀਂ ਕੂੜਾ ਸੁੱਟਣ ਜਾਈਏ? ਇਹ ਵੀ ਉਹਨਾਂ ਦਾ ਸਵਾਲ ਜਿਹੜੇ ਕਿ ਆ ਖੜਾ ਉਹਨਾਂ ਨੇ ਚੁੱਕਿਆ ਹੋਇਆ। ਹਾਲਾਂਕਿ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਸਾਡੀ ਪ੍ਰਸ਼ਾਸਨ ਜਿਹੜੀ ਕੀ ਹੈ ਬੇਨਤੀ ਨਹੀਂ ਸੁਣ ਰਿਹਾ, ਸਾਡੀ ਪ੍ਰਸ਼ਾਸਨ ਜਿਹੜੀ ਕੀ ਹੈ ਗੱਲਬਾਤ ਨਹੀਂ ਸੁਣ ਰਿਹਾ। ਆਖਿਰਕਾਰ ਕਿਉਂ ਨਹੀਂ ਸੁਣ ਰਿਹਾ? ਕੀ ਵਜ੍ਹਾ ਹੋ ਸਕਦੀ ਹੈ? ਕੀ ਵਜ੍ਹਾ ਹੋ ਸਕਦੀ ਹੈ? ਉਹਨਾਂ ਦੇ ਵੱਲੋਂ ਇਹ ਵੀ ਕਿਹਾ ਜਾ ਰਿਹਾ ਹੈ ਕਿ ਕੋਈ ਪ੍ਰਾਈਵੇਟ ਕੰਪਨੀ ਹੈ, ਪ੍ਰਾਈਵੇਟ ਕੰਪਨੀ ਦੇ ਨਾਲ ਸਮਝੌਤਾ ਕਰਕੇ, ਠੇਕਾ ਦੇ ਕੇ, ਉਹਨਾਂ ਨਾਲ ਗੱਲਬਾਤ ਕਰਕੇ ਉਹਨਾਂ ਦੇ ਨਾਲ ਜਿਹੜੀ ਹੈ ਇੱਕ ਟੀਮ ਵਰਕ ਕੀਤਾ ਜਾ ਰਿਹਾ, ਪ੍ਰਾਈਵੇਟ ਬੰਦੇ ਰੱਖੇ ਜਾ ਰਹੇ ਆ। ਹਾਲਾਂਕਿ ਇਹ ਵੀ ਪ੍ਰਾਈਵੇਟ ਨੇ, ਇਹ ਕੋਈ ਸਰਕਾਰੀ ਮੁਲਾਜ਼ਮ ਨਹੀਂ, ਇਹ ਵੀ ਪ੍ਰਾਈਵੇਟ ਬੰਦੇ ਨੇ। ਇਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਸਾਡੇ ਜਿਹੜੇ ਡੰਪ, ਕੂੜੇ ਡੰਪ ਨੇ, ਉਹ ਕਿਤੇ ਬੰਦ ਕੀਤੇ ਜਾ ਰਹੇ ਨੇ, ਇੰਨੀ ਇੰਨੀ ਦੂਰ ਜਿਹੜੇ ਕੂੜੇ ਡੰਪ ਰੱਖੇ ਜਾ ਰਹੇ ਨੇ। ਹੁਣ ਆਉਣ ਵਾਲੇ ਸਮੇਂ ਦੇ ਵਿੱਚ ਦੇਖਣਾ ਹੋਏਗਾ ਕਿ ਕਿੰਨੀ ਕੁ ਜਲਦ ਇਹਨਾਂ ਦਾ ਹੱਲ ਹੋਏਗਾ ਕਿ ਕੂੜੇ ਇਹਨਾਂ ਦੇ ਵੱਲੋਂ ਇਹ ਵੀ ਕਿਹਾ ਗਿਆ ਕਿ ਅਗਰ ਜੇ ਸਾਡਾ ਹੱਲ ਨਹੀਂ ਹੋਇਆ ਤੇ ਅਸੀਂ ਕਾਰਪੋਰੇਸ਼ਨ ਜ਼ੋਨ ਸੀ ਦੇ ਬਾਹਰ ਇਹ ਕੂੜੇ ਜਿਹੜੇ ਕਿ ਆ ਉਹਨਾਂ ਦੇ ਦਫ਼ਤਰਾਂ ਦੇ ਬਾਹਰ ਸੁੱਟਾਂਗੇ ਜਾ ਕੇ। ਇਹ ਵੀ ਬੜੀ ਵੱਡੀ ਕਾਲ ਜਿਹੜੀ ਕਿ ਉਹਨਾਂ ਦੇ ਵੱਲੋਂ ਦਿੱਤੀ ਗਈ ਹੈ। ਹੁਣ ਆਉਣ ਵਾਲੇ ਸਮੇਂ ਦੇਖਣਾ ਹੈ ਕਿ ਪ੍ਰਸ਼ਾਸਨ ਸੁੱਤਾ ਜਾਗਦਾ ਹੈ ਕਿ ਨਹੀਂ ਜਾਗਦਾ, ਅਧਿਕਾਰੀ ਜਾਗਦੇ ਨਹੀਂ ਜਾਗਦੇ, ਅਸਲ ਵਿੱਚ ਕਹਾਣੀ ਕੀ ਹੈ, ਗੱਲ ਕੀ ਹੈ, ਇਹ ਆਉਣ ਵਾਲੇ ਸਮੇਂ ਜ਼ਰੂਰ ਦੇਖਣਾ ਹੋਏਗਾ। ਜੁੜੇ ਰਹੋ Ludhiana Live ਦੇ ਨਾਲ। ਦੀਪਕ ਕੁਮਾਰ ਦਾ ਰਿਪੋਰਟ। ਧੰਨਵਾਦ।